ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala, ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਲੈ ਦਰਸ਼ਕੋ, ਅੱਜ ਫੇਰ ਵੀਡੀਓ ਇੱਕ ਸੇਲ ਵਾਸਤੇ ਹੈ। ਸਾਡੇ ਬਾਪੂ ਜੀ ਕੋਲੇ ਘਰੇਲੂ ਕੰਬਾਈਨ ਵੱਡੀ ਕਣਕ ਝੋਨਾ ਵੱਢਣ ਵਾਲੀ ਸੇਲ ਕਰਨੀ ਆ। ਕਾਰਨ ਕੀ ਹੋ ਗਿਆ, ਜਾਨਵਰਾਂ ਤੋਂ ਤੁਸੀਂ ਜੱਜ ਕਰ ਸਕਦੇ ਹੋ, ਜਗ੍ਹਾ ਦੀ ਹੋ ਗਈ ਬਹੁਤ ਵੱਡੀ ਕਿੱਲਤ। ਅੱਜ ਉਸ ਪਿੰਡ ਦੇ ਵਿੱਚ ਖੜੇ ਆ ਜਿੱਥੇ ਇੱਕ ਇੱਕ ਇੰਚ ਦੀ ਵੈਲਿਊ ਹੈ। ਬਠਿੰਡੇ ਸ਼ਹਿਰ ਦੇ ਵਿੱਚ ਥਾਂ ਮਿਲ ਜੂਗਾ, ਪਰ ਇਹ ਪਿੰਡ ਦੇ ਵਿੱਚ ਥਾਂ ਨਹੀਂ ਮਿਲਦਾ। ਲੋਕੇਸ਼ਨ ਵਗੈਰਾ ਗੱਲਬਾਤ ਬਾਪੂ ਜੀ ਵਰਗਿਆਂ ਨਾਲ, ਵੀਰ ਵਰਗਿਆਂ ਨਾਲ ਕਰਦੇ ਆ। ਮੇਰੇ ਵੱਲੋਂ ਬਾਪੂ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ ਜੀ?
ਚੜ੍ਹਦੀ ਕਲਾ ਜੀ।
ਦਰਸ਼ਕਾਂ ਨੂੰ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸਿਓ ਜਿੱਥੇ ਜੀ ਆਪਾਂ ਖੜੇ ਆ।
ਆਪਾਂ ਖੜੇ ਆਂ ਪਿੰਡ ਗਿੱਲਪੱਤੀ, ਨਾਮ ਦੀਦਾਰ ਸਿੰਘ ਹੈ, ਪਿੰਡ ਗਿੱਲਪੱਤੀ, ਜ਼ਿਲ੍ਹਾ ਬਠਿੰਡਾ, ਕੋਟ ਰੋਡ ਤੇ ਆਪਣਾ ਪਿੰਡ ਹੈ, ਪਹਿਲਾ ਪਿੰਡ ਹੈ ਬਠਿੰਡੇ ਤੋਂ, ਕੋਟ ਰੋਡ ਤੇ ਪਹਿਲਾ ਪਿੰਡ ਹੈ।
ਜੀ।
ਹਾਂਜੀ, ਹਾਂਜੀ।
ਬਾਪੂ ਜੀ, ਮੋਬਾਈਲ ਨੰਬਰ ਤੁਹਾਡਾ ਬੋਲ ਹੀ ਦਿਓ ਪਹਿਲਾਂ।
ਹਾਂ, 97797 97717।
ਜੀ, ਤੁਹਾਡਾ ਬ੍ਰਦਰ ਕੀ ਨਾਮ ਹੈ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬਜੀਤ, ਅੱਜ ਫਿਰ ਕੰਬਾਈਨ ਸੇਲ ਕਰਨ ਦਾ ਮਨ ਬਣਾ ਲਿਆ?
ਹਾਂਜੀ, ਹਾਂਜੀ।
ਕਿਵੇਂ ਬਾਪੂ ਜੀ, ਫਿਰ ਮਨ ਕਾਹਤੋਂ ਬਣਾ ਲਿਆ ਫਿਰ?
ਮਨ ਬਣਾ ਲਿਆ, ਹੁਣ ਪਸ਼ੂਆਂ ਵਾਲੇ ਪਾਸੇ ਰੁਝਾਨ ਜ਼ਿਆਦੇ ਹੋ ਗਿਆ ਆਪਣਾ।
ਜੀ।
ਜਾਨਵਰ ਜ਼ਿਆਦੇ ਰੱਖ ਲਏ ਤੇ ਨਾਲ ਖੇਤੀ ਦਾ ਕੰਮ ਹੈ, ਦੁੱਧ ਦਾ ਕੰਮ ਹੈ, ਇਸ ਪਾਸੇ ਉੱਪੜਿਆ ਨਹੀਂ ਜਾਂਦਾ ਹੁਣ ਆਪਾਂ ਤੋਂ।
ਇੰਨੇ ਪਾਸੇ ਹੋਇਆ ਨਹੀਂ ਜਾਂਦਾ।
ਇੰਨੇ ਪਾਸੇ ਹੋਇਆ ਨਹੀਂ ਜਾਂਦਾ। ਤੇ ਇੱਕ ਬੱਚੇ ਪੜ੍ਹਦੇ ਆ ਤੇ ਇਹ ਦੋ ਬੰਦੇ ਆ, ਫਿਰ ਇਹ ਦੁੱਧ ਦਾ ਕੰਮ ਹੀ ਲੋਟ ਆਉਂਦਾ ਤੇ ਖੇਤੀ ਦਾ ਕੰਮ ਹੈ ਨਾਲ, ਉਹ ਦੋ ਬੰਦੇ ਵੀ ਰੱਖੇ ਜਾਂਦਾ, ਪਰ ਫਿਰ ਵੀ ਮਸ਼ੀਨ ਦਾ ਕੰਮ ਲੋਟ ਨਹੀਂ ਆਉਂਦਾ।
ਸੀਜ਼ਨ ਹੋ ਗਿਆ ਸਟਾਰਟ, ਜਿਹੜੇ ਵੀ ਸੱਜਣ ਕੋਈ ਕੰਬਾਈਨ ਲੱਭਦੇ ਆ, ਬਿਲਕੁਲ ਹਰ ਇੱਕ ਐਂਗਲ ਤੋਂ ਹਰ ਇੱਕ ਚੀਜ਼ ਉਹਦੀ ਕੈਮਰੇ ਦੇ ਵਿੱਚ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਨੰਬਰ ਵੀਰ ਦਾ ਪੱਟੀ ਤੇ ਛੱਡਾਂਗੇ, ਗੱਲਬਾਤ ਤੁਹਾਡੀ ਵੀਰ ਨਾਲ ਕਰਾਵਾਂਗੇ। ਕਿਹੜਾ ਮਾਡਲ ਹੈ ਜੀ ਉਹ?
ਉਹ 2006 ਮਾਡਲ ਹੈ ਜੀ।
ਤੇ ਜਗ੍ਹਾ ਦੀ ਤੰਗੀ ਕਰਕੇ ਸੰਦ ਆ ਜਿਹੜੇ, ਸੁਪਰ ਸੀਡਰ ਆ, ਉਹ ਵੀ ਕਿਸੇ ਦੇ ਘਰੇ ਖੜਾ ਹੈ ਤੇ ਇਹਦਾ ਕਟਰ ਵੀ ਕੋਲਡ ਸਟੋਰ 'ਚ ਖੜਾ ਹੈ। ਜ਼ੀਰੋ ਡਰਿਲ ਕਿਸੇ ਦੇ ਘਰੇ ਖੜੀ ਹੈ, ਤਵੀਆਂ ਕਿਸੇ ਦੇ ਘਰੇ ਖੜੀਆਂ ਤੇ ਟਰੈਕਟਰ ਵਾਲੀ ਜਿਹੜੀ ਗੱਡੀ ਪਹਿਲਾਂ ਹੁੰਦੀ ਸੀ ਹੁੱਕ ਵਾਲੀ, ਉਹ ਕਿਸੇ ਦੇ ਘਰੇ ਖੜੀ ਹੈ। ਸੰਦ ਸਾਰੇ
ਫਿਰ ਖੱਖਰ ਭੱਖਰ ਹੀ ਕਹਿ ਸਕਦੇ ਆ, ਹਨਾ?
ਬਾਕੀ ਜਗ੍ਹਾ ਦੀ ਬਹੁਤ ਕਮੀ ਕਰਕੇ ਮਸ਼ੀਨ ਘਰੇ ਖਲੇਰੀ ਆ, ਟਰੈਕਟਰ ਤੇ ਟਰਾਲੀ ਤੇ ਤੂੜੀ ਵਾਲੀ ਮਸ਼ੀਨ ਘਰੇ ਖੜੀ ਆ। ਬਸ ਆਹੀ ਚਾਰ ਪੰਜ ਸੰਦ ਘਰੇ ਖੜੇ ਆ, ਬਾਕੀ ਤਾਂ ਸਾਰੇ ਕੋਈ ਕਿਸੇ ਦੇ ਘਰੇ ਆ, ਕੋਈ ਕਿਸੇ ਦੇ ਘਰੇ ਲਾ ਛੱਡਿਆ।
ਅੱਛਾ, ਫਿਰ ਹੁਣ ਫਾਰਮ ਵਧਾਉਣ ਵਾਲੇ ਪਾਸੇ ਹੋ ਗਏ, ਫਿਰ ਇਹ ਆ ਵੀ ਇੰਨੇ ਪਾਸੇ ਕਾਰੋਬਾਰ ਮੈਨੇਜ ਨਹੀਂ ਹੋ ਸਕਦਾ।
ਹਾਂਜੀ, ਹਾਂਜੀ।
ਨਹੀਂ ਹੋ ਸਕਦਾ।
ਲਓ ਜੀ ਦਰਸ਼ਕੋ, ਨਾਲ ਦੀ ਨਾਲ ਬਾਪੂ ਜੀ ਵਰਗਿਆਂ ਨਾਲ, ਸਾਡੇ ਵੀਰ ਵਰਗਿਆਂ ਨਾਲ ਤੁਹਾਡੀ ਗੱਲਬਾਤ ਵੀ ਕਰਾਉਂਦੇ ਰਹਾਂਗੇ। ਜਿਹੜੇ ਕੋਈ ਭਰਾ ਮਸ਼ੀਨ ਭਾਲਦੇ ਫਿਰਦੇ ਆ, ਪਿੰਡਾਂ ਦੇ ਵਿੱਚ ਗੇੜੇ ਖਾਂਦੇ ਫਿਰਦੇ ਆ, ਖੱਜਲ ਖੁਆਰ ਹੋਣ ਦੀ ਲੋੜ ਨਹੀਂ। ਜਿਹੜੀ ਗੱਲ ਕਹਾਂਗੇ ਉਹ ਗੱਲ ਨਿਬੜੂਗੀ। ਸਰਬਜੀਤ, ਫੇਰ ਹੁਣ ਆਪਾਂ ਕਿੰਨੇ ਸੀਜ਼ਨ ਲਾ ਲਏ, ਕਿੰਨਾ ਚਿਰ ਹੋ ਗਿਆ ਆਪਾਂ ਨੂੰ ਲਈ ਨੂੰ ਮਸ਼ੀਨ?
ਇਹ ਬਾਈ ਜੀ ਆਪਾਂ ਪਿੰਡੋਂ ਹੀ ਲਈ ਸੀਗੀ ਆਪਣੇ।
ਹਾਂ।
ਇਹ 2011 ਚ ਲਈ ਸੀ।
ਜੀ।
ਹਾਂਜੀ, ਆਪਾਂ ਨੂੰ ਘੱਟੋ ਘੱਟ ਮੰਨ ਲਓ 28 29 ਸੀਜ਼ਨ ਹੋਏ, ਆਪਣੇ ਕੋਲ ਹੀ ਹੈ ਇਹ। ਹਾਂਜੀ।
ਹੁਣ ਫਿਰ ਬਾਹਰ ਹੀ ਖੜੀ ਆ, ਕਾਗਜ਼ ਕੂਗਜ਼ ਪਾਇਆ ਕਿ ਊਂ ਹੀ ਖੜੀ ਆ?
ਨਹੀਂ ਨਹੀਂ ਬਾਈ ਜੀ, ਆਪਣੀ ਸ਼ੈੱਡ 'ਚ ਲੱਗਦੀ ਹੈ ਜੀ ਅੰਦਰ, ਉਦੋਂ ਤੋਂ ਹੀ ਸ਼ੈੱਡ 'ਚ ਲੱਗਦੀ ਹੈ।
ਅੱਛਾ।
ਹਾਂਜੀ, ਹਾਂਜੀ।
ਠੀਕ ਹੈ।
ਹਾਂਜੀ।
ਪ੍ਰੋਪਰ ਸ਼ੈੱਡ ਬਣਾਇਆ ਵਿਆ ਉਵੇਂ।
ਹਾਂਜੀ, ਸੰਦਾਂ ਦੇ ਸਾਰੇ ਇੱਧਰ ਵੀ ਬਣਾਇਆ ਸੀਗਾ ਜੀ ਸ਼ੈੱਡ।
ਹਾਂ।
ਤੁਸੀਂ ਦੇਖ ਲਓ, ਹੁਣ ਅੰਦਰ ਪਸ਼ੂ ਬੰਨਣੇ ਪੈ ਰਹੇ ਆ। ਹਾਂਜੀ, ਤਾਂ ਹੀ ਅਸੀਂ ਮਸ਼ੀਨ ਸੇਲ ਕਰ ਰਹੇ ਹਾਂ ਬਾਈ ਜੀ। ਆਪਣੀ ਇੱਧਰ ਜਗ੍ਹਾ ਵਾਸਤੇ ਸੰਦ ਲੈ ਸੀਗੀ ਜਿਹੜੀ ਇਹ ਸੰਦਾਂ ਵਾਸਤੇ, ਇਹ ਵੀ ਹੁਣ ਅੰਦਰ ਪਸ਼ੂ ਬੰਨੇ ਪਏ, ਕਿੱਲੇ ਸਾਰੇ ਗੱਡ ਰੱਖਿਆ, ਪਸ਼ੂ ਬੰਨਣੇ ਪੈਂਦੇ ਆ। ਇਹ ਜਗ੍ਹਾ ਘੱਟ ਕਾਰਨ ਹੀ ਮਸ਼ੀਨ ਵੇਚ ਰਹੇ ਆ।
ਜਿਹੜੇ ਪਾਸੇ ਨਿਗਾਹ ਮਾਰਦੇ ਆ ਉਸ ਪਾਸੇ ਹੀ ਜਾਨਵਰ ਹੀ ਜਾਨਵਰ ਹੈ। ਤੇ ਵੇਖੋ ਤੁਸੀਂ, ਪ੍ਰੋਪਰ ਬਾਈ ਨੇ ਮਸ਼ੀਨ ਵਾਕਈ ਅੰਦਰ ਲੁਕੋ ਕੇ ਲਾਈ ਵੀ ਹੈ। ਇਹ ਨਹੀਂ ਕੋਈ ਕਦੇ ਕਣੀ ਪੈ ਗਈ ਹੋਊ ਜਾਂ ਕਦੇ ਕੋਈ ਤੇੜ ਪੈ ਗਈ ਹੋਊਗੀ। ਸਾਂਭ ਸੰਭਾਲ ਤੁਸੀਂ ਜਿਹੜੀ ਪ੍ਰੋਪਰ ਹੈ ਉਹ ਚੈੱਕ ਕਰ ਸਕਦੇ ਹੋ। ਇੰਨਾ ਸੰਦ ਨੂੰ ਸੰਭਾਲ ਕੇ ਫੇਰ ਸੰਦ ਬਚਦਾ ਹੈ। ਅੰਦਰ ਤੂੜੀ ਵਾਲੀ ਵੀ ਲਾਈ ਪਈ ਆ ਤੇ ਅੰਦਰ ਦੇਖੋ ਵੱਡੀ ਮਸ਼ੀਨ ਵੀ ਲਾਈ ਪਈ ਆ। ਵੇਖੋ ਦਰਸ਼ਕੋ, ਗੁਰਦਿਆਲ 651 ਮਸ਼ੀਨ ਹੈਗੀ ਤੇ ਸਾਂਭ ਸੰਭਾਲ ਬਾਈ ਦੀ ਬਹੁਤ ਜ਼ਿਆਦਾ ਹੈ। ਰੰਗਾਂ ਤੋਂ ਜੱਜ ਕਰ ਸਕਦੇ ਹੋ, ਸਟਿੱਕਰ ਵੇਖ ਲਓ ਨਾਲ ਦੇ ਓਰੀਜਨਲ ਸਟਿੱਕਰ, ਪ੍ਰੋਪਰ ਹਰ ਇੱਕ ਥਾਂ ਦੇ ਉੱਤੇ ਸਟਿੱਕਰ ਉਵੇਂ ਲੱਗੇ ਹੋਏ ਆ। ਟਾਇਰਾਂ ਬਾਰੇ ਇੱਕ ਪ੍ਰੋਪਰ ਸਰਬਜੀਤ ਕੋਲੇ ਖੜ ਕੇ ਮਾੜੀ ਜਿਹੀ ਜਾਣਕਾਰੀ ਦਿਓ ਬਾਈ।
ਹਾਂਜੀ, ਟਾਇਰ ਆਪਾਂ ਨਵੇਂ ਪਵਾਏ ਸੀ ਜੀ ਇਹਨੂੰ, ਤਿੰਨ ਸੀਜ਼ਨ ਹੀ ਹੋਇਆ ਜੀ ਨਵੇਂ ਪਵਾਇਆ ਨੂੰ। ਇਹ ਜੇਕੇ ਦੇ ਅਗਲੇ ਟਾਇਰ ਹੈ ਜੀ, ਮਗਰਲੇ ਟਾਇਰ ਜੀ MRF ਦੇ, ਮਗਰਲੇ MRF ਦੇ ਟਾਇਰ ਹੈ ਜੀ।
MRF ਦੇ ਆ। ਉਹਦਾ ਦੋ ਸੀਜ਼ਨ ਲਾਇਆ ਉਹਨਾਂ ਨੇ।
ਉਹ ਦੋ ਸੀਜ਼ਨ ਹੀ ਹੋਇਆ ਜੀ, ਇਹ ਵੀ ਨਵੇਂ ਪਾਏ ਆ ਜੀ।
ਟਾਇਰ ਸਾਰੇ ਨਵੇਂ ਆ, ਲੋਕਲ ਹੀ ਚੱਲਦੀ ਹੈ।
ਅੱਛਾ।
ਹਾਂਜੀ, ਲੋਕਲ ਚੱਲਦੀ ਹੈ ਜੀ।
ਲੋਕਲ ਚੱਲਦੀ ਹੈ।
ਗੁਜਰਾਤ ਗੁਜਰੂਤ ਚ ਨਹੀਂ?
ਕਿਤੇ ਕਿਤੇ ਨਹੀਂ, ਪਿੰਡੋਂ ਬਾਹਰ ਹੀ ਨਹੀਂ ਗਈ ਬਸ।
ਹਾਂਜੀ, ਪਿੰਡ ਹੀ ਚੱਲਦੀ ਹੈ ਮਸ਼ੀਨ।
ਕੱਲੇ ਪਿੰਡ ਹੀ ਲੋਕਲ ਹੀ ਚਲਾਉਣੇ ਆ ਬਸ ਆਪਾਂ।
ਜੀ, ਇਹਦਾ ਕਟਰ ਕਿੱਥੇ ਪਿਆ ਜੀ?
ਇਹਦਾ ਕਟਰ ਤਾਂ ਕੋਲਡ ਸਟੋਰ 'ਚ ਪਿਆ ਜੀ। ਬਸ ਤੁਹਾਨੂੰ ਦੱਸਿਆ ਜਗ੍ਹਾ ਦੀ ਕਾਰਨ, ਘੱਟ ਕਾਰਨ ਫਿਰ ਇੱਥੇ ਜਗ੍ਹਾ ਹੈ ਨਹੀਂ ਸੀਗੀ ਪਸ਼ੂ ਬੰਨਣ ਕਰਕੇ, ਤੇ ਫਿਰ ਇਹ ਕੋਲਡ ਸਟੋਰ 'ਚ ਲਾ ਰੱਖਿਆ ਜੀ। ਹਾਂਜੀ।
ਚੱਲਦੀ ਫਿਰ ਬਾਪੂ ਇੱਕ ਹਿਸਾਬ ਨਾਲ ਪਿੰਡ ਪਿੰਡ 'ਚ ਹੀ ਆ ਫਿਰ।
ਪਿੰਡ ਪਿੰਡ ਹੀ ਚੱਲਦੇ ਆ, ਪਿੰਡ ਪਿੰਡ ਹੀ, ਬਾਹਰ ਕਿਤੇ ਨਹੀਂ।
ਅੱਛਾ।
ਹਾਂ ਹਾਂ।
ਵੇਖੋ ਵੀ ਦਰਸ਼ਕੋ, ਚੈੱਕ ਤੁਸੀਂ ਕਰ ਲਓ ਪ੍ਰੋਪਰ ਹਰ ਇੱਕ ਚੀਜ਼, ਕੋਈ ਨਾ ਕੋਈ ਕਿਸੇ ਚੀਜ਼ ਦਾ ਕੋਈ ਮਾੜਾ ਮੋਟਾ ਕੋਈ ਨੁਕਸ ਨੱਪਾ ਤਾਂ ਹੁਣ ਆਪਾਂ ਵੀਡੀਓ ਸ਼ੇਅਰ ਕਰ ਸਕਦੇ ਹਾਂ।
ਨਾ ਨਾ ਜੀ,
ਕੋਈ ਨੁਕਸ ਨਹੀਂ, ਸਿਰਫ ਇਹਦਾ ਥ੍ਰੈਸ਼ਰ ਬਦਲਣ ਵਾਲਾ ਹੈ, ਜਿਹੜਾ ਕਣਕ ਵਾਲਾ ਝੋਨੇ ਵਾਲਾ ਲਾਹ ਕੇ ਕਣਕ ਵਾਲਾ ਪਾਉਣ ਵਾਲਾ ਹੈ। ਬਾਕੀ ਮਾੜਾ ਮੋਟਾ ਗਲੀਸ ਗਲੂਸ ਕਰਕੇ ਓਕੇ ਹੈ।
ਐਂ ਚੱਲ
ਕਦੇ ਸਮਾਨ ਜਿਹੜਾ ਪਾਇਆ ਆਪਾਂ, ਕਦੇ ਕਦੇ ਵੀ ਸਮਾਨ ਇਹਦਾ ਜਿਹੜਾ ਪਾਇਆ, ਰੀਜਨਲ ਸਮਾਨ ਪਾਇਆ, ਜਿਹੜਾ ਕੋਈ ਲੋੜ ਪੈਂਦੀ ਹੈ, ਜੇ ਕੋਈ ਘਸ ਗਿਆ ਨਹੀਂ ਉਹ ਕੋਈ ਮਾਲ ਭਰਾ ਕੇ ਤੇ ਉਹਦਾ ਗ੍ਰਾਈਂਡ ਕਰਾ ਕੇ ਤੇ ਉਹ ਸ਼ਾਫਟ ਪਾਤੀ, ਬਿਲਕੁਲ ਨਵੀਂ ਪਾਉਂਦੇ ਆ। ਉਧਰ ਆਪਣੇ ਘਰੇ ਪਈਆਂ 6-7 ਸ਼ਾਫਟਾਂ ਪਈਆਂ।
ਜੀ।
ਹਾਂ, ਕੱਢੀਆਂ ਪਈਆਂ, ਮਤਲਬ ਬੇਕਾਰ ਹੈ।
ਉਹ ਕੰਮ ਨਹੀਂ ਜਿਵੇਂ ਜੱਪ ਤੱਪ ਵਾਲਾ
ਨਾ ਚਾਲੂ ਕੰਮ।
ਨਹੀਂ,
ਕੰਮ ਨਹੀਂ।
ਜੱਪ ਤੱਪ ਨਹੀਂ ਕੰਮ।
ਹਾਂ।
ਕੰਮ ਜਿਹੜਾ ਕਰਾਉਣਾ ਹੈ ਰੀਜਨਲ ਹੀ ਕਰਾਉਣਾ ਹੈ, ਚਾਰ ਪੈਸੇ ਭਾਵੇਂ ਵੱਧ ਲੱਗ ਜਾਣ।
ਜੀ।
ਇਹ ਜਿਹਾ ਕੰਮ ਨਹੀਂ ਕਰਾਇਆ, ਨਾ ਹੀ ਮੇਰੀ ਆਦਤ ਹੈ ਮੁੱਢ ਤੋਂ ਹੀ।
ਕਦੇ ਕੋਈ ਬ੍ਰੇਕ ਡਾਊਨ ਨਹੀਂ ਆਉਂਦੀ ਜਮੀ।
ਕਦੇ ਬ੍ਰੇਕ ਡਾਊਨ ਨਹੀਂ ਆਉਂਦੀ ਬਸ।
ਹਾਂਜੀ।
ਜੀ।
ਹਾਂ।
ਪੂਰੀ ਵਧੀਆ ਚੱਲ ਰਹੀ।
ਕੀ ਇਹਦੀ ਡਿਮਾਂਡ ਡਮੂੰਡ ਕੀ ਕਰਦੇ ਹੋ ਜੀ?
ਬਾਪੂ, ਦੇਣ ਲੈਣ ਵਾਲੀ ਗੱਲ ਹੀ ਕਰਦੇ ਬਸ।
ਬਸ ਦੇਣ ਲੈਣ ਵਾਲੀ ਗੱਲ ਹੀ ਹੈ, ਆਪਾਂ ਨਾ ਕੋਈ 10 ਮੰਗੀ ਨਾ 8 ਮੰਗੀ ਦਾ, 6.5 ਲੱਖ ਰੁਪਏ ਦੇ ਦਾਂਗੇ ਆਪਾਂ ਇਹ।
ਲੈ ਵੀ ਦਰਸ਼ਕੋ, ਚੈੱਕ ਤੁਸੀਂ ਕਰ ਲਓ। ਸਟਿੱਕਰਾਂ ਦੀ ਗੱਲ ਕਰੀਏ, ਰੰਗ ਰੂਪ ਦੀ ਗੱਲ ਕਰੀਏ, ਸਾਂਭ ਸੰਭਾਲ ਦੀ ਗੱਲ ਕਰੀਏ, ਹਰ ਇੱਕ ਚੀਜ਼ ਆ ਕੈਮਰੇ ਦੇ ਵਿੱਚ ਆਪਾਂ ਕੈਦ ਕਰ ਲਈ।
ਇੰਜਣ ਤੇ ਗੇਅਰ ਦੀ, ਸਾਰੇ ਸਮਾਨ ਦੀ ਮਤਲਬ ਜ਼ਿੰਮੇਵਾਰੀ ਸਾਡੀ, ਸੀਜ਼ਨ ਦੀ ਜ਼ਿੰਮੇਵਾਰੀ ਹੈ। ਜੇ ਕੋਈ ਟੁੱਟ ਭੱਜ ਹੋ ਗਈ, ਉਹ ਤਾਂ ਵੱਖਰੀ ਗੱਲ ਹੈ। ਵੈਸੇ ਕੋਈ ਚੀਜ਼ ਦੀ ਲੋੜ ਨਹੀਂ ਪੈਂਦੀ। ਇੰਜਣ, ਗੇਅਰ, ਟਾਇਰ, ਚਾਰੇ ਟਾਇਰ ਨਵੇਂ ਹੈ, ਇੰਜਣ ਨਵਾਂ ਹੈ, ਗੇਅਰ ਨਵੇਂ ਹੈ, ਮਤਲਬ ਜਮਾ 16 ਆਨੇ ਹੈ ਸਾਰਾ ਕੁਛ।
ਲੈ ਬਈ ਦਰਸ਼ਕੋ, ਐਦੂੰ ਵੱਧ ਕੋਈ ਤਸੱਲੀ ਦੇ ਨਹੀਂ ਸਕਦਾ। ਵੇਖ ਕੇ, ਚਲਾ ਕੇ, ਤਸੱਲੀ ਕਰਕੇ, ਸਟਾਰਟ ਸਟੂਟਿੰਗ ਕਰਕੇ ਤੇ ਬਾਪੂ ਨਾਲ ਤੁਸੀਂ ਸੌਦਾ ਕਰ ਲਿਓ।
ਹਾਂ, ਹਾਂ।
ਕੋਈ ਉਹ ਨਹੀਂ ਵੀ ਪਹਿਲਾਂ ਰੱਬ ਮੰਗ ਲਏ, ਮੁੜ ਕੇ ਘਟਾ ਦੂਗਾ। ਜਮਾ ਦੇਣ ਲੈਣ ਵਾਲੀ ਬਾਪੂ ਨੇ ਗੱਲ ਕਰੀ ਆ। ਬਾਪੂ ਜੀ, ਮਾਣ ਤਾਣ ਮਾੜਾ ਮੋਟਾ ਕਰ ਦਿਓਗੇ?
ਉਹ ਮੌਕੇ ਤੇ ਦੇਖ ਲਾਂਗੇ, ਥੋੜਾ ਬਹੁਤਾ ਕੋਈ ਮਾਨ ਤਾਨ ਹੋ ਜੂ ਬਸ।
ਪਹਿਲੇ ਬਾਪੂ ਕਹਿੰਦਾ ਚੂੜੀ ਪੂਰੀ ਕੱਸਤੀ ਹੈ ਨਾ।
ਪਹਿਲਾਂ ਆਪਾਂ ਪਹਿਲੇ ਹੀ ਓਨਾ ਹੀ ਦੱਸਿਆ ਵੀ ਜਿੰਨਾ ਕੁ ਲੈਣਾ।
ਜੀ।
ਬਸ ਫਿਰ ਵੀ ਉਹਦੇ ਚੋਂ 1000, 2000 ਮਾਨ ਤਾਨ ਕਰ ਦਾਂਗੇ, ਫਿਰ ਵੀ ਕੋਈ ਗੱਲ ਨਹੀਂ।
ਜੀ।
ਹਾਂ, ਜੋ ਬਾਈ ਆਉਂਦਾ, ਕੋਈ ਆਂਦਾ, ਉਹ ਤਾਂ ਆਪਣੇ ਕਰਨਾ ਹੀ ਪੈਂਦਾ ਉਹਨਾਂ ਕੁ ਤਾਂ।
ਹਾਂ, ਜਦੋਂ ਘਰਾਂ ਦੇ ਵਿੱਚ ਫਿਰ ਜਦੋਂ ਆ ਕੇ ਬੰਦਾ ਬਹਿ ਗਿਆ ਨਾ, ਫਿਰ ਮਾਣ ਤਾਨ ਤਾਂ ਕਰਦੇ ਹੀ ਆ।
ਮਾਨ ਤਾਨ ਕਰਨਾ ਹੀ ਪੈਂਦਾ। ਕਰਨਾ ਹੀ ਪੈਂਦਾ।
ਜੀ, ਸੇਲ ਵਾਲੀ ਚੀਜ਼ ਆਪਣੀ ਆਪਣੀ ਦਰਸ਼ਕਾਂ ਨੂੰ ਆਪਾਂ ਦਿਖਾਤੀ ਹੈ ਨਾ।
ਹਾਂਜੀ, ਹਾਂਜੀ।
ਜਿਹੜੇ ਵੀ ਭਰਾ ਨੇ ਚਾਹੀਦੀ ਹੋਈ ਤਾਂ ਤੁਹਾਡਾ ਪੱਟੀ ਤੇ ਨੰਬਰ ਚੱਲੀ ਜਾਂਦਾ, ਤੁਹਾਨੂੰ ਕਾਲ ਕਰ ਲੈਣਗੇ।
ਠੀਕ ਹੈ ਜੀ।
ਦੂਰ ਨੇੜੇ ਵਾਲੇ ਤਾਂ ਵੇਖ ਕੇ ਆਪਣਾ ਮਾਣ ਤਾਣ ਜ਼ਰੂਰ ਕਰਿਓ ਜੀ।